ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਇੱਧਰ ਤੁਸੀਂ ਦੇਖ ਰਹੇ ਹੋ ਆਪਣਾ ਝੋਟਾ ਲਾਲ ਘੋੜਾ 855 2009 ਮਾਡਲ। ਇਹ ਟਰੈਕਟਰ ਆਪਣੇ ਕੋਲੇ ਆਇਆ ਵਾ ਜ਼ਿਲ੍ਹਾ ਪਟਿਆਲੇ ਤੋਂ, ਪਿੰਡ ਦੇਵੀਗੜ੍ਹ ਤੋਂ। ਇਸ ਟਰੈਕਟਰ ਦੇ ਵਿੱਚ ਜਿਹੜਾ ਆਪਾਂ ਅਗਲਾ ਹਿੱਸਾ, ਤੇਗੀ ਚੁੱਲ੍ਹਾ, ਇੰਜਨ ਦਾ ਕੰਮ, ਕਲੱਚ ਦਾ ਕੰਮ, ਗੇਅਰ ਦਾ ਕੰਮ ਤੇ ਪਿਛਲੇ ਹਿੱਸੇ ਦਾ ਕੰਮ, ਸਾਰੀ ਜੌਬ ਦੇਣੀ ਆ ਆਪਾਂ ਇਸ ਟਰੈਕਟਰ ਨੂੰ। ਬਾਕੀ ਹੋ ਸਕਿਆ ਬਾਅਦ ਚ ਆਪਾਂ ਇਹਨੂੰ ਪੇਂਟ ਜੌਬ ਵੀ ਕਰੀਏ ਇਸ ਟਰੈਕਟਰ ਨੂੰ, ਕਿਉਂਕਿ ਇਹ ਟਰੈਕਟਰ ਆਪਣੇ ਕੋਲੇ ਆਇਆ ਵਾ ਘੱਟੋ ਘੱਟ 200 ਕਿਲੋਮੀਟਰ ਏਰੀਏ 'ਚ, ਕਿਉਂਕਿ ਆਪ ਤਾਂ ਭਰਾ ਇਹ ਬਾਹਰ ਆਗਾ, ਪਰ ਲੇਕਿਨ ਆਪਣੀ ਵੀਡੀਓ ਦੇਖ ਕੇ ਫਿਰ ਬਾਈ ਨੇ ਟਰੈਕਟਰ ਆ ਜਿਹੜਾ ਆਪਣੇ ਕੋਲੇ ਘੱਲਿਆ ਸੀਗਾ। ਬਾਕੀ ਤੁਸੀਂ ਟਰੈਕਟਰ ਦੀ ਅੱਜ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਕੀ ਲੀਕੇਜ ਬਹੁਤ ਜ਼ਿਆਦਾ ਇੰਜਨ ਦੀ, ਸਾਰਾ ਲੀਕ ਕਰੀ ਜਾਂਦਾ ਸੀਗਾ। ਠੀਕ ਆ, ਬੁਸ਼ ਵਗੈਰਾ ਆਹ ਕਰੋ ਚੈੱਕ, ਲੱਗਦੇ ਇਹਦੇ ਸਾਰੇ ਮਰਗਾੜ ਇਹਦੇ ਗਲੇ ਨੇ, ਕਰੋ ਚੈੱਕ। ਠੀਕ ਹੈ, ਆ ਦੇਖੋ, ਆ ਮਰਗਾੜਾਂ ਦੇ ਵੇਖੋ ਖਰਾਬ ਹੋਏ ਨੇ, ਆ ਦੇਖੋ ਸਾਰੇ ਬਿਲਕੁਲ ਖਰਾਬ ਹੋ ਗਏ ਨੇ। ਮਰਗਾੜ ਆਪਾਂ ਨਵੇਂ ਲਾਉਣੇ ਆ ਇਹਦੇ। ਲਿਫਟ ਆਪਾਂ ਇਹਦੇ ਵਿੱਚ ਛੋਟੀ ਰੱਖਾਂਗੇ, ਠੀਕ ਹੈ। ਗੇਅਰ ਦਾ ਕੰਮ ਵੀ ਇਹਦਾ ਫੁੱਲ ਕਰਨਾ ਵਾ, ਇੰਜਨ ਦਾ ਵੀ ਫੁੱਲ ਕਰਨਾ ਵਾ, ਕਲੱਚ ਵੀ ਫੁੱਲ ਜੌਬ ਦੇਣੀ ਕਲੱਚ ਨੂੰ ਵੀ, ਠੀਕ ਹੈ, ਕਰੋ ਚੈੱਕ। ਤੇ ਸੋ ਆਪਾਂ ਲੱਗੇ ਹਾਂ ਖੋਲ੍ਹਣ ਇਸ ਟਰੈਕਟਰ ਨੂੰ, ਇੰਜਨ ਉਂਜਨ ਖੋਲ੍ਹਦੇ ਹਾਂ ਅੱਜ ਇਸ ਟਰੈਕਟਰ ਦਾ ਤੇ ਦੇਖਦੇ ਹਾਂ ਆਪਾਂ ਕੀ ਇਹਦੇ 'ਚ ਪ੍ਰੋਬਲਮ ਨਿਕਲਦੀ ਹੈ। ਬਾਕੀ ਇਹਦਾ ਵਲੌਗ ਤੁਹਾਨੂੰ ਅਲੱਗ ਤੋਂ ਤੁਹਾਨੂੰ ਦੇਖਣ ਨੂੰ ਮਿਲੂਗਾ, ਠੀਕ ਹੈ ਜੀ। ਬਾਕੀ ਇੰਸਟਾਗ੍ਰਾਮ ਤੇ ਤਾਂ ਸ਼ਾਰਟ ਤੁਹਾਨੂੰ ਦਿਖਾਉਂਦੇ ਰਵਾਂਗੇ, ਪਰ ਲੇਕਿਨ ਇਹਦੀ ਸਪੈਸ਼ਲ ਵੀਡੀਓ ਕੰਮ ਕਰਨ ਦੇ, ਫਿਟਿੰਗ ਦੀ ਸਾਰੀ ਤੁਹਾਨੂੰ ਬਾਅਦ 'ਚ ਦਿਖਾਈ ਜਾਊਗੀ, ਠੀਕ ਹੈ ਜੀ। ਤੇ ਜੁੜੇ ਰਹੋ ਵਲੌਗ ਦੇ ਨਾਲ।
ਝੂੜੀ ਵਾਲਾ ਪੱਟ ਕੇ ਨੰਗੇ ਪੈਰੀਂ ਤੁਰਿਆ ਆਵੇ। ਨੰਗੇ ਪੈਰੀਂ ਜਾਇਆ ਕਰ ਤੜਕੇ।
ਲਓ ਜੀ, ਖੁੱਲ ਰਹੇ ਆਪਣੇ ਪੱਲੇ ਦੇ। ਭਰਾ, ਟਰੈਕਟਰ ਜਿਹੜਾ ਫੁੱਲ ਰੀਸਟੋਰ ਕੀਤਾ ਆਪਾਂ ਪੇਂਟ ਜੌਬ ਕਰਕੇ ਸਾਰੀ, ਕਿਉਂਕਿ ਇਹ ਟਰੈਕਟਰ ਆਪਾਂ ਬਾਈ ਨੂੰ ਦੇਣਾ, ਡਿਲੀਵਰ ਕਰਨਾ, ਸਵੇਰੇ ਲੈਣ ਆਉਣਾ ਬਾਈ ਨੇ। ਤੇ ਸੋ ਆਪਣਾ ਲਗਭਗ ਇਹਦਾ ਕੰਮ ਜਿਹੜਾ ਫਾਈਨਲੀ ਆਪਣਾ ਕੰਪਲੀਟ ਹੋ ਚੁੱਕਿਆ ਹੈਗਾ। ਆਪਣਾ ਕੰਮ ਫਾਈਨਲੀ ਕੰਪਲੀਟ ਹੋ ਚੁੱਕਿਆ। ਇਸ ਤੋਂ ਬਾਅਦ ਆਪਾਂ ਟਰੈਕਟਰ ਦਾ ਕੱਢਦੇ ਹਾਂ ਬਾਹਰ ਆਪਾਂ ਇਹਨੂੰ, ਤੇ ਮੁੜ ਕੇ ਇਹਦਾ ਜਿਹੜਾ ਵੀ ਮਾੜਾ ਮੋਟਾ ਕੰਮ ਆ ਸਾਰਾ ਕਰ ਦਿਆਂਗੇ, ਠੀਕ ਹੈ। ਕਰੋ ਚੈੱਕ। ਬਾਕੀ ਤੁਸੀਂ ਫਿਨਿਸ਼ਿੰਗ ਵਗੈਰਾ ਆਪਣੀ ਆਲਰੇਡੀ ਚੈੱਕ ਕਰ ਸਕਦੇ ਹੋ। ਲਓ ਜੀ।
ਹਾਂਜੀ ਮਿੱਤਰੋ, ਤੇ ਸੋ ਜਿਹੜੇ ਬਚਿੱਤਰ ਭਰਾ ਵਾਲਾ ਟਰੈਕਟਰ ਆਪਾਂ ਤਿਆਰ ਕਰ ਰਹੇ ਸੀ, ਤੇ ਸੋ ਉਹਨੂੰ ਬਾਈ ਜੀ ਲੈਣ ਵਾਸਤੇ ਆਪਣੇ ਕੋਲੇ ਆਏ ਸੀ ਉਹਨਾਂ ਦੇ ਬ੍ਰਦਰ ਛੋਟੇ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ, ਕਿਉਂਕਿ ਬਾਈ ਜੀ ਆਪਣੇ ਕੋਲੇ ਰਾਤੀ ਰੁਕਣਗੇ ਇੱਥੇ, ਤੇ ਜਿਹੜੇ ਭਰਾ ਆਏ ਨੇ ਉਹਨਾਂ ਨਾਲ ਕਰਾਉਣੇ ਗੱਲਬਾਤ। ਤੇ ਸੋ ਇਹ ਬਾਈ ਜੀ ਆਏ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਕੀ ਨਾਮ ਆ ਤੁਹਾਡਾ ਬਾਈ ਜੀ?
ਭਾਜੀ ਆਪਣਾ ਗੁਰਵਿੰਦਰ ਸਿੰਘ ਦਾ ਨਾਮ ਜੀ।
ਅੱਛਾ, ਗੁਰਵਿੰਦਰ ਸਿੰਘ।
ਹਾਂਜੀ।
ਤੇ ਬਚਿੱਤਰ ਦੇ ਫਿਰ ਬ੍ਰਦਰ ਤੁਸੀਂ ਛੋਟੇ ਹੋ?
ਹਾਂਜੀ, ਛੋਟੇ ਭਰਾ ਜੀ ਮੈਂ।
ਠੀਕ ਹੈ। ਤੇ ਇੱਧਰ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੁਹਾਡਾ ਨਾਮ ਬਾਈ ਜੀ?
ਸੰਦੀਪ ਸਿੰਘ ਜੀ।
ਅੱਛਾ, ਸੰਦੀਪ ਸਿੰਘ ਜੀ।
ਹਾਂਜੀ।
ਤੇ ਬਾਈ ਫਿਰ ਬੱਸੇ ਆਉਣਾ ਪਿਆ ਨਾ ਤੁਹਾਨੂੰ?
ਹਾਂਜੀ ਹਾਂਜੀ, ਬੱਸੇ ਆਉਣਾ ਪਿਆ ਜੀ।
ਤੁਹਾਨੂੰ ਤਾਂ ਇਦਾਂ ਲੱਗਿਆ ਹੋਣਾ ਵਾਟ ਜ਼ਿਆਦੇ ਆ ਨਾ।
ਹਾਂਜੀ ਹਾਂਜੀ, ਸਾਨੂੰ ਤਾਂ ਬਹੁਤ ਲੱਗਿਆ ਜੀ, ਕਿਉਂਕਿ ਬੱਸਾਂ ਦਾ ਇੰਨਾ ਸਫ਼ਰ ਵੀ ਨਹੀਂ ਕਿਤੇ ਕੀਤਾ। ਹਾਂਜੀ ਹਾਂਜੀ।
ਹਾਂ, ਸਫ਼ਰ ਨਹੀਂ ਕਿਤੇ ਕੀਤਾ ਹਨਾ। ਤੇ ਬਾਕੀ ਬਾਈ ਜੀ ਤੁਸੀਂ ਵੀ ਬਾਈ ਬਚਿੱਤਰ ਕੋਲ ਹੀ ਹੁੰਨੇ ਆ?
ਹਾਂਜੀ ਹਾਂਜੀ। ਨਹੀਂ, ਅਸੀਂ ਥੋੜਾ ਤੋਂ ਸਾਈਡ ਤੇ ਹੋਈਦਾ ਜੀ, 5-6 ਘੰਟਿਆਂ ਦਾ ਰਾਸਤਾ ਵੱਡੇ ਭਰਾ ਤੋਂ।
ਅੱਛਾ, ਠੀਕ ਹੈ, ਠੀਕ ਹੈ। ਇਹ ਬਾਈ ਜੀ ਆਪਣੇ ਫਿਰ ਚਾਚੇ ਤਾਏ ਦੇ ਮੁੰਡੇ?
ਹਾਂਜੀ ਹਾਂਜੀ। ਇਹ ਚਾਚੇ ਤਾਏ ਦੇ ਮੁੰਡੇ ਜੀ ਆਪਣੇ।
ਠੀਕ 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 ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਬਾਈ ਜਿਹੜਾ ਆਪਾਂ ਟਰੈਕਟਰ ਤਿਆਰ ਕੀਤਾ, ਫਿਰ ਮਨ ਦੀ ਖੁਆਇਸ਼ ਹੀ ਸੀ ਤਿਆਰ ਕਰਾਉਣੀ?
ਮਨ ਦੀ ਖੁਆਇਸ਼ ਸੀ ਜੀ, ਤੁਹਾਨੂੰ ਮਿਲ ਕੇ ਭਰਾ ਨੇ ਜਿੱਦਾਂ ਵੀ ਕੀਤਾ ਤਿਆਰ ਬਹੁਤ ਵਧੀਆ ਕੀਤਾ। ਜਦੋਂ ਟਰੈਕਟਰ ਵੇਖਿਆ ਬਹੁਤ ਖੁਸ਼ੀ ਹੋਈ ਜੀ ਵੇਖ ਕੇ, ਟਰੈਕਟਰ ਵੀ ਇਹ ਸਾਡਾ ਹੀ ਆ, ਇੱਕ ਵਾਰੀ ਪਛਾਣ 'ਚ ਨਹੀਂ ਆਇਆ।
ਠੀਕ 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 ਹੈ ਜੀ।
ਹਾਂਜੀ ਹਾਂਜੀ।
ਚਲੋ ਚੰਗੀ ਗੱਲ ਆ ਨਾ, ਜੀ ਆਇਆਂ ਨੂੰ ਤੁਹਾਡਾ ਹਨਾ। ਤੇ ਕਿਉਂਕਿ ਤੁਸੀਂ ਸਾਨੂੰ ਇੰਨੇ ਵਾਟ ਆ ਕੇ ਰਿਜ਼ਕ ਦਿੱਤਾ ਹਨਾ, ਪਰਮਾਤਮਾ ਨੇ ਜਿਹੜਾ ਨਾ ਇਹ ਰਿਜ਼ਕ ਦਿੰਨਾ, ਕਿਉਂਕਿ ਤੁਹਾਡੀ ਸੇਵਾ ਹੀ ਇੱਕ ਹਿਸਾਬ ਦੀ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਕਿੰਨੇ ਬੰਦੇ ਸਾਡੇ ਤੇ ਅਕੋਰਡਿੰਗ ਕੰਮ ਕਰਦੇ ਆ,
ਹਾਂਜੀ ਹਾਂਜੀ। ਸਹੀ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਬੰਦਿਆਂ ਨਾਲ ਗਾਂਹ ਰੁਜ਼ਗਾਰ ਚੱਲਿਆ ਹਨਾ।
ਹਾਂਜੀ ਭਾਜੀ।
ਬਿਲਕੁਲ ਜੀ।
ਇਹ ਤੁਸੀਂ ਸੇਵਾ ਦਿੱਤੀ ਫੇਰ ਹੀ ਚੱਲਿਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਚਲੋ ਨਾਲੇ ਵੀਰ ਨੂੰ ਮਿਲ ਕੇ ਬਹੁਤ ਵਧੀਆ ਲੱਗਾ।
ਹਾਂ, ਠੀਕ ਠੀਕ, ਬਹੁਤ ਬਹੁਤ ਚੰਗੀ ਗੱਲ ਆ ਹਨਾ।
ਹਾਂਜੀ ਹਾਂਜੀ, ਸੁਭਾਅ ਬਹੁਤ ਵਧੀਆ ਵੀਰ ਜੀ ਤੁਹਾਡਾ।
ਠੀਕ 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 ਆ ਜੀ। ਹਾਂਜੀ ਹਾਂਜੀ, ਠੀਕ ਠੀਕ ਆ, ਠੀਕ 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 ਹੈ ਬਾਈ ਜੀ।
ਹਾਂਜੀ ਹਾਂਜੀ, ਮਿਲ ਕੇ ਬਹੁਤ ਖੁਸ਼ੀ ਹੋਈ, ਟਰੈਕਟਰ ਨਾਲ ਮਿਲ ਕੇ ਵੱਧ ਖੁਸ਼ੀ ਤੁਹਾਨੂੰ ਹੋਈ।
ਤੇ ਬਾਈ ਆਪਣਾ ਫਿਰ ਏਰੀਆ ਕਿਹੜਾ ਵਾ, ਕਿ ਉਹੀ ਆਪਣਾ ਨਾਲ ਹੀ?
ਹਾਂਜੀ ਹਾਂਜੀ।
ਆਪਣਾ ਭਾਜੀ ਉੱਥੇ ਹੀ ਹੈ
ਆਪਣਾ ਦੇਵੀਗੜ੍ਹ ਹੀ
ਅੱਛਾ,
ਨੇੜੇ।
ਉੱਧਰਲੀ ਸਾਈਡ। ਹਾਂਜੀ ਹਾਂਜੀ ਹਾਂਜੀ,
ਦੇਵੀਗੜ੍ਹ ਪਿੰਡ ਉਹੀ ਆ। ਠੀਕ
ਹਾਂਜੀ, ਉੱਥੇ
ਲਾਗੇ
ਠੀਕ ਆ,
ਲਾਗੇ ਹੀ ਹੈ ਜੀ।
ਇਕੱਠੇ ਹਾਂਜੀ।
ਠੀਕ ਠੀਕ ਆ। ਮੈਂ ਕਿਹਾ ਰਿਸ਼ਤੇਦਾਰੀ ਚੋਂ ਕਿਤੇ ਬਾਈ ਜੀ ਕਿਤੇ
ਹਾਂਜੀ।
ਨਹੀਂ
ਨਹੀਂ ਨਹੀਂ, ਨਾਲ
ਨਾ।
ਨਹੀਂ ਨਹੀਂ,
ਇਕੱਠੇ ਇਕੱਠੇ ਆ ਜੀ।
ਹਾਂ ਹਾਂ, ਠੀਕ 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 ਹੈ।
ਹਾਂਜੀ ਹਾਂਜੀ।
ਸਕੇ ਚਾਚੇ ਦਾ ਮੁੰਡਾ ਬਚਿੱਤਰ ਦੇ।
ਤੇ ਆਪ ਹਾਂ ਹਾਂ ਠੀਕ ਹੈ।
ਹਾਂਜੀ ਹਾਂਜੀ।
ਹਾਂਜੀ।
ਤੇ ਆਪਾਂ ਆਪਣੇ ਕੋਲ ਟਰੈਕਟਰ ਕਿ ਇਹ ਇਸੇ ਨੇ ਕੰਮ ਕਰ?
ਨਹੀਂ,
ਇਸੇ
ਹਾਂ,
ਇਸੇ ਨਹੀਂ ਆਪਾਂ ਕਰਦੇ।
ਨੇ ਜੀ।
ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਹੋਰ ਕੀ ਕੰਮ ਕੀ ਕਰਦੇ ਤੁਸੀਂ?
ਮੈਂ ਡਰਾਈਵਰੀ ਕਰਦਾ ਵੀਰ ਜੀ।
ਅੱਛਾ ਅੱਛਾ, ਠੀਕ ਠੀਕ ਹੈ।
ਹਾਂਜੀ।
ਆਪਣੇ ਲੋਕਲ ਹੀ?
ਹਾਂਜੀ, ਲੋਕਲ ਹੀ ਲਾਲਿਆਂ ਦੀ ਗੱਡੀ ਚਲਾਉਂਦਾ ਜੀ।
ਅੱਛਾ ਅੱਛਾ, ਠੀਕ ਠੀਕ ਹੈ।
ਹਾਂਜੀ।
ਚਲੋ ਚੰਗੀ ਗੱਲ ਆ ਹਨਾ, ਮਿਹਨਤ ਤਾਂ ਕਰਨੀ ਆ ਨਾ ਚਾਹੀਦੀ ਹੈ।
ਹਾਂਜੀ ਹਾਂਜੀ।
ਤੇ ਸੋ ਦੋਸਤੋ ਬਾਕੀ ਟਰੈਕਟਰ ਤੁਹਾਨੂੰ ਦਿਖਾਉਣਾ ਜਾ ਕੇ ਵਰਕਸ਼ਾਪ। ਬਾਕੀ ਇੱਧਰ ਆਪਾਂ ਸਨੇਕਰ ਵਾਲੇ ਤੇ ਆਏ ਸੀਗੇ ਖਾਣ ਪੀਣ ਕੁਝ, ਤੇ ਕਿਉਂਕਿ ਬਾਈ ਜੀ ਹੁਣ ਇੰਨੀ ਵਾਟ ਆਏ ਆ ਤੇ ਫਿਰ ਸੇਵਾ ਪਾਣੀ ਤਾਂ ਹਨਾ ਬਣਦਾ ਹੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਬਾਕੀ ਜਦੋਂ ਗਏ ਤੁਹਾਡੇ ਏਰੀਏ 'ਚ ਤੁਸੀਂ ਸਹੀ ਹਨਾ ਆਏ ਆਉਂਦੇ ਜਾਂ?
ਜ਼ਰੂਰ ਜਦੋਂ ਮੌਕਾ ਦਿਓਗੇ ਤਾਂ ਭਾਜੀ।
ਹਾਂ ਹਾਂ, ਨਹੀਂ ਆਵਾਂਗੇ, ਜ਼ਰੂਰ ਆਵਾਂਗੇ।
ਜ਼ਰੂਰ ਜ਼ਰੂਰ ਭਾਜੀ।
ਮੈਂ ਉਹਦੇ ਥੋੜੇ ਦਿਨ ਹੋ ਗਏ ਨਾ, ਮੈਂ ਉਹਦੇ ਆਉਣਾ ਸੀਗਾ ਆਪਣਾ, ਕਿੰਨੀ ਤਰੀਕ ਸੀ ਯਾਰ ਉਹਦੇ, ਮੇਰੇ ਹਿਸਾਬ ਨਾਲ ਯਾਰ 25-26 ਤਰੀਕ ਸੀਗੀ, ਤੇ ਉਹਦੇ ਮੈਂ ਆਉਣਾ ਸੀਗਾ, ਫਿਰ ਉਹਦੇ ਮੈਂ ਬਿਮਾਰ ਬਹੁਤ ਜ਼ਿਆਦਾ ਉੱਥੇ ਹੋ ਗਿਆ, ਤੇ ਜਿਸ ਕਾਰਨ ਕਰਕੇ ਫਿਰ ਆਇਆ ਨਹੀਂ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ। ਸਹੀ ਹੈ ਭਾਜੀ। ਹਾਂਜੀ ਹਾਂਜੀ, ਕੋਈ ਨਾ।
ਤੇ ਚਲੋ ਬਾਈ ਜੀ, ਬਹੁਤ ਬਹੁਤ ਧੰਨਵਾਦ ਆ ਨਾ ਤੁਹਾਡਾ, ਤੁਸੀਂ ਸਾਡੇ ਕੋਲੇ ਆਏ।
ਹਾਂਜੀ ਹਾਂਜੀ।
ਹਾਂਜੀ। ਸੋ ਦੋਸਤੋ ਜਿਹੜਾ ਆਪਣੇ ਕੋਲ ਟਰੈਕਟਰ 855 ਬਾਈ ਬਚਿੱਤਰ ਭਰਾ ਵਾਲਾ ਆਪਣੇ ਕੋਲੇ ਆਇਆ ਸੀਗਾ, ਸੋ ਆਪਣਾ ਆਲ ਓਵਰ ਟਰੈਕਟਰ ਆ ਜਿਹੜਾ ਰੀਸਟੋਰ ਹੋ ਗਿਆ ਸੀਗਾ, ਆ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਬਾਈ ਜੀ ਲੈ ਕੇ ਜਾ ਰਹੇ ਨੇ ਟਰੈਕਟਰ ਨੂੰ।
ਛਤੜੀ ਵਗੈਰਾ ਇਹਦੇ ਉੱਪਰ ਆਪਾਂ ਸਿੰਪਲ ਲਵਾਈ ਆ, ਮਿਊਜ਼ਿਕ ਸਿਸਟਮ ਵੀ ਆਪਾਂ ਸਿੰਪਲ ਲਵਾਇਆ ਇਹਦੇ ਉੱਪਰ। ਕੋਈ ਡੈਕੋਰੇਸ਼ਨ ਵਾਲੀ ਆਪਾਂ ਕੀਤੀ ਨਹੀਂ ਕਿ ਜਿੱਦਾਂ ਕੰਪਨੀ ਦਾ ਟਰੈਕਟਰ ਜੈਨੂਅਨ ਆਉਂਦਾਗਾ ਉੱਦਾਂ ਹੀ ਰੱਖਿਆ। ਬਾਕੀ ਕਈ ਭਰਾ ਕਹਿਣਗੇ ਯਾਰ ਤੂੰ ਟੈਸਟ ਡਰਾਈਵ ਨਹੀਂ ਕਰਾਇਆ ਜਾਂ ਸਾਨੂੰ ਚਲਾ ਕੇ ਨਹੀਂ ਦਿਖਾਇਆ। ਸੋ ਦੋਸਤੋ ਬਾਈ ਜੀ ਨੂੰ ਹੈਗੀ ਸੀ ਕਾਹਲੀ, ਕਿਉਂਕਿ ਬਾਈ ਨੇ ਕੱਲ ਨੂੰ ਹੈਗਾ ਝੋਨਾ ਵੱਢਣਾ, ਜਿਸ ਕਾਰਨ ਕਰਕੇ ਬਹੁਤ ਖਿੱਚ ਨਾਲ ਤਿਆਰ ਕੀਤਾਗਾ। ਤੇ ਬਾਕੀ ਇਹ ਬਾਈ ਜੀ ਆਏ ਨੇ ਲੈਣ ਆਪਣੇ ਕੋਲੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ।
ਤੇ ਬਾਈ ਫਿਰ ਅੱਜ ਤਾਂ ਹਨੇਰਾ ਹੀ ਕਰ ਲਿਆ ਹਨਾ,
ਹਾਂਜੀ ਹਾਂਜੀ, ਹਨੇਰਾ ਵਾਹਵਾ ਟਾਈਮ ਹੋ ਗਿਆ ਜੀ, 11 11:30 ਦਾ ਟਾਈਮ ਹੋ ਗਿਆ।
ਤੇ ਫਿਰ ਟਰੈਕਟਰ ਕੱਲ ਨੂੰ ਲੈ ਜਾਣਾ ਸੀਗਾ।
ਨਹੀਂ ਭਾਜੀ, ਜ਼ਰੂਰਤ ਆ ਯਾਰ, ਸਵੇਰੇ ਮਸ਼ੀਨ ਲੱਗਣੀ ਆ ਤੇ ਝੋਨਾ ਝੋਨਾ ਵੱਢਣਾ ਜਾ ਕੇ।
ਅੱਛਾ, ਠੀਕ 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 ਆ।
ਹਾਂਜੀ ਹਾਂਜੀ।
ਤੇ
ਹੋਰ ਬਾਕੀ ਭਾਜੀ ਉਹਨਾਂ ਦਾ ਬਹੁਤ ਵਧੀਆ ਕੰਮ ਆ, ਪਸੰਦ ਬਹੁਤ ਜ਼ਿਆਦਾ ਆਇਆ ਜੀ।
ਅੱਛਾ, ਤੇ ਬਾਈ ਜਿਹੜਾ ਮੈਂ ਪਹਿਲਾਂ ਟਰੈਕਟਰ ਸੀ ਆਪਣਾ, ਉਹਦੇ ਨਾਲ ਕਿੰਨਾ ਕੁ ਫਰਕ ਲੱਗਦਾ ਹੁਣ ਤੈਨੂੰ?
ਭਾਜੀ ਬਹੁਤ ਜ਼ਿਆਦਾ ਫਰਕ ਹੈ, ਅੱਗੇ ਚਲਾ ਕੇ ਵੀ ਵੇਖਿਆ, ਇੱਥੇ ਲਾਗੇ ਸ਼ਹਿਰ ਹੈ ਆਪਣਾ, ਉੱਥੇ ਗਏ ਸੀ ਤੇ ਬਹੁਤ ਵਧੀਆ ਫਰਕ ਹੈ ਹੁਣ ਅੱਗੇ ਨਾਲੋਂ ਇਹਦਾ।
ਅੱਛਾ, ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਚੰਗੀ ਗੱਲ ਆ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਮਨ ਰੂਹ ਖੁਸ਼ ਹੁੰਦੀ ਭਾਜੀ ਵੇਖ ਕੇ ਚੀਜ਼ ਨੂੰ ਕੰਮ ਹੋਇਆ।
ਤੇ ਬਾਕੀ ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕਿਉਂਕਿ ਸੱਜਣੋ ਆਪਾਂ ਇਸ ਟਰੈਕਟਰ ਦੇ ਵਿੱਚ ਜਿਹੜਾ ਵੀ ਕੰਪਨੀ ਲਾ ਕੇ ਦਿੰਦੀ ਹੈ ਆਪਣੇ ਟਰੈਕਟਰ ਦੇ ਉੱਪਰ ਪਾਰਟ ਸਾਰਾ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਤੁਹਾਨੂੰ ਪਿਛਲੇ ਪਾਸੇ ਵੀ ਦਰਸ਼ਨ ਪਵਾ ਦਿੰਨੇ ਆਪਾਂ ਇਹਦੇ। ਆ ਕਰੋ ਚੈੱਕ, ਖੜ ਬੰਦ ਕਰ। ਤੇ ਸੋ ਆਪਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਡਿਸਟ੍ਰੀਬਿਊਟਰ ਵਗੈਰਾ ਆਪਾਂ ਡਬਲ, ਬਾਕੀ ਟੌਪ ਲਿੰਕ ਵਗੈਰਾ ਕੰਪਨੀ ਦੀ ਸਾਰਾ ਆਪਾਂ ਜੈਨੂਅਨ ਜਿੱਦਾਂ ਆਪਾਂ ਕੰਪਨੀ ਚੋਂ ਟਰੈਕਟਰ ਆਂਦਾਗਾ ਉਦਾਂ ਹੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਸੋ ਟਰੈਕਟਰ ਤਿਆਰ ਹੋ ਗਿਆ ਸੀ। ਬਾਕੀ ਵਾਇਰਿੰਗ ਬਾਈ ਜੀ ਨੇ ਪਿੰਡੋਂ ਕਰਵਾਉਣੀ ਆ ਆਪਾਂ, ਕਿਉਂਕਿ ਬੈਟਰੀ ਚਾਰਜ ਕਰਦੀ ਕਰਤੀ। ਤੇ ਵਾਇਰਿੰਗ ਇਹਨਾਂ ਨੂੰ ਸਾਰਾ ਸਮਾਨ ਆਪਾਂ ਨਾਲ ਦੇਤਾ ਤੇ ਓਕੇ ਦੀ ਰਿਪੋਰਟ ਹੋ ਗਈ। ਤੇ ਇਧਰ ਵੀਰ ਆਪਣੇ ਕੋਲ ਨਾਲ ਆਏ ਵੀ ਆਏ ਸੀ। ਹਾਂਜੀ ਬਾਈ ਜੀ, ਕਿਵੇਂ ਲੱਗਿਆ ਟਰੈਕਟਰ?
ਮੈਂ ਕਹਿੰਦਾ ਭਾਜੀ ਬਹਿ ਜਾ ਬਹਿ ਜਾ ਕਰਾਤੀ ਕੇ।
ਅੱਛਾ, ਠੀਕ ਆ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਪਹਿਲਾਂ ਵੀ ਚਲਾਇਆ ਹਨਾ, ਹੁਣ ਚਲਾਉਣ ਚ ਕਿੰਨਾ ਕੁ ਫਰਕ ਹੈ ਚੀਜ਼ ਦਾ?
ਮੈਂ ਭਾਜੀ ਬਹੁਤ ਫਰਕ ਹੈ ਜੀ, ਕੋਈ ਕਹਿ ਹੀ ਨਹੀਂ ਸਕਦਾ ਜੀ ਟਰੈਕਟਰ ਇਹ 2007 ਮਾਡਲ ਹੋਏਗਾ ਜੀ, ਤਿਆਰ ਹੋਇਆ ਜੀ।
ਠੀਕ ਹੈ, ਤਿਆਰ ਹੋਇਆ ਐਂਡੀ।
ਹਾਂਜੀ,
ਠੀਕ ਹੈ, ਠੀਕ ਹੈ। ਤੇ ਚਲੋ ਬਾਈ ਜੀ ਧੰਨਵਾਦ ਹਨਾ ਤੁਹਾਡਾ ਵੀ, ਜੀ ਆਇਆਂ ਨੂੰ ਸਾਡੇ ਕੋਲੇ ਆਉਣ ਤੇ।
ਬਹੁਤ ਤੁਹਾਡਾ ਵੀ ਭਾਜੀ। ਹਾਂਜੀ।
ਤੇ ਸੋ ਦੋਸਤੋ ਬਾਕੀ ਟਰੈਕਟਰ ਕਰਦੇ ਨੇ ਡਿਲੀਵਰ, ਬਾਕੀ ਲੈ ਕੇ ਜਾਂਦੇ ਨੇ। ਬਾਕੀ ਜਿਹੜਾ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਆਇਆ ਤੁਹਾਨੂੰ ਦਿਖਾ ਕੇ ਤੇ ਫਿਰ ਉਸ ਤੋਂ ਬਾਅਦ ਵੀਡੀਓ ਦੀ ਸਮਾਪਤੀ ਕਰ ਦਿਆਂਗੇ। ਠੀਕ ਹੈ ਜੀ। ਸੋ ਦੋਸਤੋ ਬਾਈ ਵਰਗੇ ਲੈ ਕੇ ਜਾ ਰਹੇ ਸੀ ਟਰੈਕਟਰ ਨੂੰ, ਤੇ ਹਿਸਾਬ ਨਾਲ ਹੀ ਜਾਇਓ ਚੰਗਾ, ਆਰਾਮ ਨਾਲ। ਤੇ ਓਕੇ ਦੀ ਰਿਪੋਰਟ ਆ। ਬਾਕੀ ਟਰੈਕਟਰ ਆਪਾਂ ਰਾਤੀ 12:30 ਦੇ ਕਰੀਬ ਡਿਲੀਵਰ ਕੀਤਾ ਬਾਈ ਨੂੰ। ਠੀਕ ਹੈ, ਬਸ ਚੈੱਕਅਪ ਕਰ ਲਿਓ ਰਸਤੇ 'ਚ ਇੱਕ ਵਾਰੀ ਰੋਕ ਕੇ। ਠੀਕ ਆ ਜੀ, ਓਕੇ, ਧੰਨਵਾਦ ਜੀ।